ਕੂੜਾ ਪ੍ਰਬੰਧਨ ਨੂੰ ਬਿਹਤਰ ਬਣਾਉਣ ਦੇ ਲਈ ਕੀਤੀ ਜਾ ਰਹੀ ਇੱਕ ਵੱਡੀ ਪਹਿਲ ਦੇ ਬਾਰੇ ਦੱਸਣ ਜਾ ਰਹੇ ਹਾਂ। ਦੱਸ ਦਈਏ ਕਿ ਨਗਰ ਨਿਗਮ ਲੁਧਿਆਣਾ ਨੇ ਸ਼ਹਿਰ ਦੇ ਵਿੱਚ ਰੋਜ਼ਾਨਾ ਪੈਦਾ ਹੋਣ ਵਾਲੇ ਤਾਜ਼ੇ ਕੂੜੇ ਦੀ ਪ੍ਰੋਸੈਸਿੰਗ ਦੇ ਲਈ ਜੋ ਚੇਨਈ ਆਧਾਰਿਤ ਫਰਮ ਆਰਤੀ ਰੀਨਿਊਏਬਲਜ਼, ਜੋ ਪੀਡੀਵਾਈ ਪ੍ਰਾਈਵੇਟ ਲਿਮਟਿਡ ਕੰਪਨੀ ਆ, ਉਸ ਨਾਲ ਸਮਝੌਤਾ ਕੀਤਾ ਹੈ, ਹੱਥ ਮਿਲਾਇਆ ਹੈ। ਤਿੰਨ ਸਾਲਾਂ ਦੇ ਲਈ ਇਹ ਸਮਝੌਤਾ ਕੀਤਾ ਗਿਆ ਹੈ, ਜਿਸ ਦੇ ਵਿੱਚ ਕਿ ਇੱਕ ਪਾਇਲਟ ਪ੍ਰੋਜੈਕਟ ਦੇ ਤਹਿਤ ਫਰਮ ਚਾਰ ਸੌ ਮੈਟ੍ਰਿਕ ਟਨ ਰੋਜ਼ਾਨਾ ਕੂੜਾ ਹੈ ਜਿਸ ਨੂੰ ਪ੍ਰੋਸੈਸ ਕਰੇਗੀ ਔਰ ਇਸ ਨੂੰ ਗ੍ਰੀਨ ਚਾਰਕੋਲ ਦੇ ਵਿੱਚ ਬਦਲ ਦਿੱਤੀ ਜਾਵੇਗੀ। ਸੋ ਇਸ ਦੇ ਵਿੱਚ ਕਾਫੀ ਕੁਝ ਖਾਸ ਰਹਿਣ ਵਾਲਾ ਹੈ, ਕਿਉਂਕਿ ਲੁਧਿਆਣਾ ਸ਼ਹਿਰ ਦੇ ਵਿੱਚ ਨਗਰ ਨਿਗਮ ਕਮਿਸ਼ਨਰ ਸੰਦੀਪ ਰਿਸ਼ੀ ਨੇ ਜੋ ਕਿ ਐਮਓਯੂ ਤੇ ਹਸਤਾਖਰ ਕੀਤਾ ਹੈ, ਕੰਪਨੀ ਦੇ ਨਾਲ ਹੱਥ ਮਿਲਾਇਆ ਹੈ। ਨਗਰ ਨਿਗਮ ਕਮਿਸ਼ਨਰ ਸੰਦੀਪ ਰਿਸ਼ੀ ਨੇ ਕਿਹਾ ਕਿ ਨਗਰ ਨਿਗਮ ਇਸ ਪਾਇਲਟ ਪ੍ਰੋਜੈਕਟ ਦੇ ਤਹਿਤ ਠੇਕੇਦਾਰਾਂ ਨੂੰ ਕੋਈ ਵੀ ਪੈਸਾ ਅਦਾ ਨਹੀਂ ਕਰੇਗੀ। ਠੇਕੇਦਾਰਾਂ ਨੂੰ ਡੰਪ ਤੇ ਸਿਰਫ ਦੋ ਏਕੜ ਜ਼ਮੀਨ ਦਿੱਤੀ ਜਾਵੇਗੀ, ਬਿਜਲੀ ਦਾ ਕਨੈਕਸ਼ਨ ਦਿੱਤਾ ਜਾਵੇਗਾ। ਠੇਕੇਦਾਰਾਂ ਨੇ ਸਾਈਟ ਤੇ ਜੋ ਕਿ ਮਸ਼ੀਨਰੀ ਪਲਾਂਟ ਦੀ ਢੋਆ ਢੁਆਈ ਦੇ ਲਈ ਅਤੇ ਸਥਾਪਿਤ ਕਰਨ ਦੇ ਲਈ ਜੋ ਸਮਾਨ ਨੇ ਖੁਦ ਮੁਹੱਈਆ ਕਰਵਾਉਣਗੇ, ਯਾਨੀ ਕਿ ਸ਼ੁਰੂ ਦੇ ਵਿੱਚ ਅਤੇ ਕੂੜੇ ਕਰਕਟ ਨੂੰ ਗ੍ਰੀਨ ਚਾਰਕੋਲ ਦੇ ਵਿੱਚ ਬਦਲਣ ਦੇ ਲਈ ਪ੍ਰਕਿਰਿਆ ਤਿੰਨ ਮਹੀਨਿਆਂ ਦੇ ਵਿੱਚ ਸ਼ੁਰੂ ਹੋ ਜਾਵੇਗੀ। ਸੋ ਪਾਇਲਟ ਪ੍ਰੋਜੈਕਟ ਦੀ ਤਿਆਰੀ ਹੈ ਕੰਪਨੀ ਦੇ ਵੱਲੋਂ ਪੂਰੀ ਕਰ ਦਿੱਤੀ ਗਈ ਹੈ। ਇਸ ਪਲਾਂਟ ਦੇ ਵਿੱਚ ਕਾਰਬਨ ਆਧਾਰਿਤ ਤਾਜ਼ਾ ਕੂੜਾ, ਭਾਵੇਂ ਉਹ ਸੁੱਕਾ ਹੋਵੇ ਜਾਂ ਗਿੱਲਾ ਹੋਵੇ, ਗ੍ਰੀਨ ਚਾਰਕੋਲ ਦੇ ਵਿੱਚ ਬਦਲ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਠੇਕੇਦਾਰਾਂ ਵੱਲੋਂ ਗ੍ਰੀਨ ਚਾਰਕੋਲ ਅਤੇ ਬਾਕੀ ਕੂੜੇ ਨੂੰ ਵੇਚ ਦਿੱਤਾ ਜਾਵੇਗਾ। ਜੋ ਕਿ ਲੈਂਡਫੀਲ ਲੈਂਡਫੀਲ ਸਾਈਟ ਤੇ ਕੋਈ ਕੂੜਾ, ਯਾਨੀ ਕਿ ਚਾਰ ਸੌ ਮੈਟ੍ਰਿਕ ਟਨ ਵਿੱਚੋਂ ਕੋਈ ਵੀ ਕੂੜਾ ਉੱਥੇ ਜਮ੍ਹਾਂ ਨਹੀਂ ਕੀਤਾ ਜਾਵੇਗਾ। ਅਧਿਕਾਰੀਆਂ ਨੇ ਦੱਸਿਆ ਕਿ ਇਹ ਕੂੜੇ ਨੂੰ ਥਰਮੋਕੈਮੀਕਲ ਜੋ ਕਿ ਰਿਐਕਸ਼ਨ ਦੇ ਰਾਹੀਂ ਚਾਰਕੋਲ ਦੇ ਵਿੱਚ ਬਦਲ ਦਿੱਤਾ ਜਾਵੇਗਾ। ਪ੍ਰਕਿਰਿਆ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਨਿਯਮਾਂ ਦੀ ਪਾਲਣਾ ਕਰਦਿਆਂ ਪੂਰੀ ਕੀਤੀ ਜਾਵੇਗੀ। ਸੋ ਨਗਰ ਨਿਗਮ ਕਮਿਸ਼ਨਰ ਸੰਦੀਪ ਰਿਸ਼ੀ ਨੇ ਕਿਹਾ ਕਿ ਕੂੜਾ ਪ੍ਰਬੰਧਨ ਦੇ ਵਿੱਚ ਸੁਧਾਰ ਲਈ ਜੋ ਕਿ ਪਹਿਲ ਕਦਮੀਆਂ ਅਕਸਰ ਕੀਤੀਆਂ ਜਾਂਦੀਆਂ ਨੇ, ਸੋ ਇੱਕ ਪਹਿਲ ਕਦਮੀ ਹੈ ਇਹ ਪਾਇਲਟ ਪ੍ਰੋਜੈਕਟ, ਉਹਨਾਂ ਪਹਿਲ ਕਦਮੀਆਂ ਦੇ ਵਿੱਚੋਂ ਹੀ ਇੱਕ ਹੈ, ਜਿਸ ਦੇ ਵਿੱਚ ਕਿ ਰੋਜ਼ਾਨਾ ਚਾਰ ਸੌ ਮੈਟ੍ਰਿਕ ਟਨ ਕੂੜੇ ਨੂੰ ਗ੍ਰੀਨ ਚਾਰਕੋਲ ਦੇ ਵਿੱਚ ਬਦਲ ਦਿੱਤਾ ਜਾਵੇਗਾ। ਸੋ ਸ਼ਹਿਰ ਦੇ ਵਿੱਚ ਰੋਜ਼ਾਨਾ ਇੱਕ ਹਜ਼ਾਰ ਇੱਕ ਸੌ ਮੈਟ੍ਰਿਕ ਟਨ ਕੂੜਾ ਪੈਦਾ ਹੁੰਦਾ ਹੈ। ਬਾਕੀ ਬਚੇ ਸੱਤ ਸੌ ਮੈਟ੍ਰਿਕ ਟਨ ਰੋਜ਼ਾਨਾ ਕੂੜੇ ਲਈ ਨਗਰ ਨਿਗਮ ਨੇ ਕੂੜੇ ਦੀ ਪ੍ਰੋਸੈਸਿੰਗ ਲਈ ਇੱਕ ਠੇਕੇਦਾਰ ਨੂੰ ਨਿਯੁਕਤ ਕਰਨ ਦੇ ਲਈ ਪਚਵੰਜਾ ਕਰੋੜ ਦਾ ਜੋ ਕਿ ਟੈਂਡਰ ਵੀ ਜਾਰੀ ਕੀਤਾ ਹੈ। ਸੋ ਸੰਦੀਪ ਰਿਸ਼ੀ ਨੇ ਅੱਗੇ ਦੱਸਿਆ ਕਿ ਜੋ ਮੁੱਖ ਡੰਪ ਸਾਈਟ ਤੇ ਡੰਪ ਕੀਤੇ ਉੱਨੀ ਪੁਆਇੰਟ ਬਾਹਠ ਲੱਖ ਮੈਟ੍ਰਿਕ ਟਨ ਪੁਰਾਣੇ ਕੂੜੇ ਦੀ ਜੋ ਬਾਇਓਮਾਈਨਿੰਗ ਲਈ ਨਗਰ ਨਿਗਮ ਨੇ ਠੇਕੇਦਾਰਾਂ ਨੂੰ ਨਿਯੁਕਤ ਕਰਨ ਦੇ ਲਈ ਸੌ ਕਰੋੜ ਰੁਪਏ ਦਾ ਟੈਂਡਰ ਵੀ ਜਾਰੀ ਕੀਤਾ ਹੈ। ਸੋ ਜੈਨਪੁਰ ਸਾਈਟ ਤੇ ਜੋ ਕਿ ਡੰਪ ਕੀਤੇ ਗਏ ਜੋ ਪੁਰਾਣਾ ਕੂੜਾ ਹੈ ਉਸ ਦੇ ਨਿਪਟਾਰੇ ਦੇ ਲਈ ਠੇਕੇਦਾਰਾਂ ਨੂੰ ਨਿਯੁਕਤ ਕਰਨ ਦੇ ਲਈ ਗਿਆਰਾਂ ਕਰੋੜ ਰੁਪਏ ਦਾ ਟੈਂਡਰ ਵੀ ਜਾਰੀ ਕੀਤਾ ਗਿਆ ਹੈ। ਸੋ ਇਸ ਦੌਰਾਨ ਨਗਰ ਨਿਗਮ ਕਮਿਸ਼ਨਰ ਸੰਦੀਪ ਰਿਸ਼ੀ ਨੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਕਿਹਾ ਕਿ ਸੁੱਕੇ ਅਤੇ ਗਿੱਲੇ ਕੂੜੇ ਨੂੰ ਵੱਖ-ਵੱਖ ਕੀਤਾ ਜਾਵੇ ਔਰ ਇਸ ਦੇ ਨਾਲ ਹੀ ਕੂੜਾ ਇਕੱਠਾ ਕਰਨ ਵਾਲਿਆਂ ਨੂੰ ਸੌਂਪ ਕੇ ਕੂੜਾ ਪ੍ਰਬੰਧ ਨੂੰ ਬਿਹਤਰ ਬਣਾਉਣ ਦੇ ਵਿੱਚ ਹਿੱਸੇਦਾਰੀ ਪਾਈ ਜਾਣੀ ਚਾਹੀਦੀ ਹੈ। ਨਗਰ ਨਿਗਮ ਦਾ ਜੋ ਕਿ ਸਹਿਯੋਗ ਕਰਨਾ ਚਾਹੀਦਾ ਹੈ। ਸੰਦੀਪ ਰਿਸ਼ੀ ਨੇ ਅੱਗੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇਹ ਜੋ ਕਿ ਖੁੱਲੀਆਂ ਥਾਵਾਂ ਦੇ ਉੱਤੇ ਕੂੜਾ ਨਾ ਸਿੱਟਿਆ ਜਾਵੇ ਅਤੇ ਖੁੱਲੇ ਪਲਾਟਾਂ ਦੇ ਵਿੱਚ ਕੂੜਾ ਸਿੱਟਣਾ ਬੰਦ ਕੀਤਾ ਜਾਣਾ ਚਾਹੀਦਾ। ਵੈਸੇ ਇੱਕ ਪਾਇਲਟ ਪ੍ਰੋਜੈਕਟ ਦੇ ਤਹਿਤ ਹੱਥ ਮਿਲਾ ਦਿੱਤਾ ਗਿਆ ਹੈ ਇੱਕ ਕੰਪਨੀ ਦੇ ਨਾਲ, ਜਿਸ ਦੇ ਵਿੱਚ ਕਿ ਚਾਰ ਸੌ ਮੀਟ੍ਰਿਕ ਟਨ ਕੂੜਾ ਰੋਜ਼ਾਨਾ ਜੋ ਗ੍ਰੀਨ ਚਾਰਕੋਲ ਦੇ ਵਿੱਚ ਕਨਵਰਟ ਕਰ ਦਿੱਤਾ ਜਾਵੇਗਾ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।